ਸ੍ਰੀ ਰਾਗ ਮਹੱਲਾ ਤੀਜਾ।
ਆਪੇ ਦੋਵੇਂ ਪਾਸੇ ਦੱਸ। ਹਾਂ, ਦੱਸ ਦਿਓ।
ਪਿਛਲੇ ਸ਼ਬਦ ਵਿੱਚ ਵੀ ਆਪ ਜੀ ਨੂੰ ਇਹ ਵਿਸਰਾਮ ਦੱਸਿਆ ਸੀ, ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਈ। ਫਿਰ ਬੇਨਤੀ ਕਰਦੇ ਵਾਂ, ਪਹਿਲਾਂ ਵੀ ਕੀਤੀ ਸੀ, ਕਈ ਪਾਠੀ ਸਿੰਘ ਆਪੇ ਤੇ ਵਿਸਰਾਮ ਵੀ ਲਾਉਂਦੇ ਨੇ, ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ, ਉਹ ਵੀ ਗਲਤ ਨਹੀਂ, ਉਹ ਵੀ ਠੀਕ ਹੀ ਹੈ, ਪਰ ਪ੍ਰਮੁੱਖ ਜਿਹੜਾ ਪਾਠ ਹੈ ਉਹ ਪ੍ਰਭ ਤੇ ਵਿਸ਼ਰਾਮ ਦੇ ਕੇ ਹੈ, ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਈ।
ਹਾਂਜੀ, ਚਲੋ।
ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਈ। ਸ੍ਰੀ ਰਾਗ ਮਹੱਲਾ ਤੀਜਾ। ਹਉਮੈ ਕਰਮ ਕਮਾਵਦੇ, ਜਮ ਡੰਡ ਲੱਗੈ ਤਿਨ ਆਏ। ਜੇ ਸਤਿਗੁਰ ਸੇਵਨ ਸੇ ਉਬਰੇ, ਹਰ ਸੇਤੀ ਲਿਵ ਲਾਇ। ਮਨ ਰੇ ਗੁਰਮੁਖ ਨਾਮ ਧਿਆਇ, ਧੁਰ ਪੂਰਬ ਕਰਤੈ ਲਿਖਿਆ, ਤਿਨਾ ਗੁਰਮਤਿ ਨਾਮ ਸਮਾਇ। ਰਹਾਉ। ਵਿਣ ਸਤਿਗੁਰ ਪ੍ਰਤੀਤ ਨ ਆਵਈ, ਨਾਮ ਨ ਲਾਗੋ ਭਾਉ। ਵਿਣ ਸਤਿਗੁਰ ਪਰਤੀਤ ਨ ਆਵਈ,
ਪਰਤੀਤ ਇਕੱਠਾ ਜੀ।
ਵਿਣ ਸਤਿਗੁਰ ਪਰਤੀਤ ਨ ਆਵਈ, ਨਾਮ ਨ ਲਾਗੋ ਭਾਉ। ਸੁਪਨੈ ਸੁਖ ਨ ਪਾਵਈ, ਦੁਖ ਮਹਿ ਸਵੈ ਸਮਾਇ। ਜੇ ਹਰ ਹਰ ਕੀਚੈ ਬਹੁਤ ਲੋਚੀਐ, ਕਿਰਤ ਨ ਮੇਟਿਆ ਜਾਇ। ਹਰ ਕਾ ਭਾਣਾ ਭਗਤੀ ਮੰਨਿਆ, ਸੇ ਭਗਤ ਪਏ ਦਰ ਥਾਇ। ਸ਼ਬਦ ਗੁਰ ਸ਼ਬਦ ਦ੍ਰਿੜਾਵੈ ਰੰਗ ਸਿਓ, ਬਿਨ ਕਿਰਪਾ ਲਿਆ ਨਾ ਜਾਇ। ਗੁਰ ਸ਼ਬਦ ਦ੍ਰਿੜਾਵੈ ਰੰਗ ਸਿਓ, ਬਿਨ ਕਿਰਪਾ ਲਿਆ ਨਾ ਜਾਇ।
ਦ੍ਰਿੜਾਵੈ ਇਥੇ ਚਰਨ ਵਿੱਚ ਰਾਰਾ ਨਹੀਂ ਪਾਇਆ ਹੋਇਆ, ਜੇ ਚਰਨ ਰਾਰਾ ਅੱਧਾ ਹੁੰਦਾ ਤਾਂ ਦ੍ਰਿੜਾਵੈ ਪਾਠ ਹੋਣਾ ਸੀ, ਇੱਥੇ ਰਾਰਾ ਨਹੀਂ ਹੈ, ਇਸ ਲਈ ਦ੍ਰਿੜਾਵੈ ਪਾਠ ਜਿਵੇਂ ਪਾਠੀ ਸਿੰਘ ਜੀ ਨੇ ਕੀਤਾ ਹੈ, ਇਹ ਚੇਤੇ ਰੱਖਣਾ ਜੀ।
ਗੁਰ ਸ਼ਬਦ ਦ੍ਰਿੜਾਵੈ ਰੰਗ ਸਿਓ, ਬਿਨ ਕਿਰਪਾ ਲਿਆ ਨਾ ਜਾਇ। ਜੇ ਸੋ ਅੰਮ੍ਰਿਤ ਨੀਰੀਐ, ਭੀ ਬਿਖ ਫਲ ਲਾਗੈ ਧਾਇ। ਸੇ ਜਨ ਸੱਚੇ ਨਿਰਮਲੇ, ਜਿਨ ਸਤਿਗੁਰ ਨਾਲ ਪਿਆਰ। ਸਤਿਗੁਰ ਕਾ ਭਾਣਾ ਕਮਾਵਦੇ, ਬਿਖ ਹਉਮੈ ਤਜ ਵਿਕਾਰ। ਮਨ ਹਠ ਕਿਤੈ ਉਪਾਇ ਨਾ ਛੂਟੀਐ, ਸਿਮਰਤ ਸ਼ਾਸਤਰ ਸੁਧ ਹੋ ਜਾਏ। ਮਿਲ ਸੰਗਤ ਸਾਧੂ ਉਬਰੇ, ਗੁਰ ਕਾ ਸ਼ਬਦ ਕਮਾਏ। ਹਰ ਕਾ ਨਾਮ ਨਿਧਾਨ ਹੈ, ਜਿਸ ਅੰਤ ਨਾ ਪਾਰਾਵਾਰ। ਗੁਰਮੁਖ ਸੇਈ ਸੋਹਦੇ, ਜਿਨ ਕਿਰਪਾ ਕਰੇ ਕਰਤਾਰ।
ਨਾਨਕ ਦਾਤਾ ਏਕ ਹੈ, ਦੂਜਾ ਔਰ ਨਾ ਕੋਇ। ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਏ। ਸ੍ਰੀ ਰਾਗ ਮਹੱਲਾ ਤੀਜਾ। ਪੰਖੀ ਬਿਰਖ ਸੁਹਾਵੜਾ, ਸਚ ਚੁਗੈ ਗੁਰ ਭਾਇ। ਹਰ ਰਸ ਪੀਵੈ ਸਹਿਜ ਰਹੈ, ਉੱਡੈ ਨ ਆਵੈ ਜਾਇ। ਨਿਜ ਘਰ ਵਾਸਾ ਪਾਇਆ, ਹਰ ਹਰ ਨਾਮ ਸਮਾਇ। ਮਨ ਰੇ ਗੁਰ ਕੀ ਕਾਰ ਕਮਾਇ, ਗੁਰ ਕੈ ਭਾਣੈ ਜੇ ਚਲਹਿ, ਤਾ ਅਣਦਿਨ ਰਚ ਹੈ ਹਰ ਨਾਇ। ਰਹਾਉ। ਪੰਖੀ ਬਿਰਖ ਸੁਹਾਵੜੇ, ਊਡਹਿ ਚਹੁ ਦਿਸ ਜਾਹਿ। ਜੇਤਾ ਊਡਹਿ ਦੁਖ ਘਣੇ, ਨਿਤ ਦਜਹਿ ਤੈ ਬਿਲ ਲਾਹਿ। ਬਿਨ ਗੁਰ ਮਹਿਲ ਨਾ ਜਾਪਈ, ਨਾ ਅੰਮ੍ਰਿਤ ਫਲ ਪਾਹਿ।
ਨਿਤ ਦਾਜਹਿ ਤੈ ਬਿਲ ਲਾਹੇ, ਦੋ ਲੱਲੇ ਨੇ। ਬਿਲ ਲਾਹੇ ਪਾਠ ਇਉਂ ਦੋਨੋਂ ਲੱਲਿਆਂ ਦਾ ਉਚਾਰਨ ਕਰਕੇ ਹੋਵੇਗਾ। ਆਮ ਪਾਠੀ ਸਿੰਘ ਬਿੱਲਾਹੇ ਪਾਠ ਕਰ ਜਾਂਦੇ ਨੇ, ਜਿਹਦੇ ਵਿੱਚੋਂ ਇੱਕ ਲੱਲੇ ਦੀ ਆਵਾਜ਼ ਖਤਮ ਹੋ ਜਾਂਦੀ ਹੈ। ਬਿਲਲਾਹੇ ਪਾਠ ਦੋਵੇਂ ਲੱਲੇ ਸਪਸ਼ਟ ਬੋਲ ਕੇ ਕਰਨਾ।
ਜੇਤਾ ਊਡਹਿ ਦੁਖ ਘਣੇ, ਨਿਤ ਦਜਹਿ ਤੈ ਬਿਲ ਲਾਹਿ। ਬਿਨ ਗੁਰ ਮਹਿਲ ਨਾ ਜਾਪਈ, ਨਾ ਅੰਮ੍ਰਿਤ ਫਲ ਪਾਹਿ। ਗੁਰਮੁਖ ਬ੍ਰਹਮ ਹਰੀਆਵਲਾ, ਸਾਚੈ ਸਹਿਜ ਸੁਭਾਇ। ਸਾਖਾ ਤੀਨ ਨਿਵਾਰੀਆ, ਏਕ ਸ਼ਬਦ ਲਿਵ ਲਾਇ। ਅੰਮ੍ਰਿਤ ਫਲ ਹਰ ਏਕ ਹੈ, ਆਪੇ ਦੇ ਖਵਾਇ। ਮਨਮੁਖ ਊਭੇ ਸੁੱਕ ਗਏ, ਨਾ ਫਲ ਤਿੰਨਾ ਛਾਉ। ਤਿੰਨਾ ਪਾਸ ਨਾ ਬੈਸੀਐ, ਓਨਾ ਘਰ ਨਾ ਗਿਰਾਉ।
ਤਿੰਨਾਂ ਪਾਸ ਥੋੜਾ ਜਿਹਾ ਭਾਰਾ ਕਰਕੇ, ਤਿੰਨਾਂ ਪਾਸ ਉਹਨਾਂ ਦੇ ਕੋਲ। ਹਾਂਜੀ,
ਮਨਮੁਖ ਉਪੇ ਸੁੱਕ ਗਏ, ਨਾ ਫਲ ਤਿੰਨਾ ਛਾਉ। ਤਿੰਨਾ ਪਾਸ ਨਾ ਬੈਸੀਐ, ਓਨਾ ਘਰ ਨਾ ਗਿਰਾਉ। ਕਟੀਐ ਤੈ ਨਿਤ ਜਾਲੀਐ, ਓਨਾ ਸ਼ਬਦ ਨਾ ਨਾਉ। ਹੁਕਮੇ ਕਰਮ ਕਮਾਵਣੇ, ਪਈਐ ਕਿਰਤ ਫਿਰਾਉ। ਹੁਕਮੇ ਦਰਸ਼ਨ ਦੇਖਣਾ, ਜਹ ਭੇਜਹਿ ਤਹ ਜਾਉ। ਹੁਕਮੇ ਹਰ ਹਰ ਮਨ ਵਸੈ, ਹੁਕਮੇ ਸੱਚ ਸਮਾਉ। ਹੁਕਮ ਨਾ ਜਾਣਹਿ ਬਪੁੜੇ, ਭੂਲੇ ਫਿਰਹਿ ਗਵਾਰ। ਮਨ ਹਠ ਕਰਮ ਕਮਾਵਦੇ, ਨਿਤ ਨਿਤ ਹੋਹਿ ਖੁਆਰ। ਅੰਤਰ ਸਾਂਤ ਨ ਆਵਈ, ਨਾ ਸੱਚ ਲੱਗੈ ਪਿਆਰ। ਗੁਰ ਗੁਰਮੁਖੀਆ ਮੋਹ ਸੋਹਣੇ, ਗੁਰ ਕੈ ਹੇਤ ਪਿਆਰ। ਸੱਚੀ ਭਗਤੀ ਸੱਚ ਰਤੇ, ਦਰ ਸੱਚੈ ਸਚਿਆਰ। ਆਏ ਸੇ ਪਰਵਾਣ ਹੈ, ਸਭ ਕੁਲ
ਹੈ ਹੈ ਹੈ।
ਇੱਕੋ ਹੀ ਹੈ ਨਾ?
ਹੈ।
ਹਾਂਜੀ, ਆਏ ਸੇ ਪ੍ਰਵਾਨ ਹੈ। ਕਈਆਂ ਥਾਵਾਂ ਤੇ ਹੈ ਹੈ ਹਾ ਹਾ ਹਾਹੇ ਸਿਹਾਰੀ ਵੀ ਛਪਿਆ ਹੁੰਦਾ ਹੈ, ਪਰ ਹੈ ਪਾਠ ਸ਼ੁੱਧ ਹੈ।
ਆਏ ਸੇ ਪ੍ਰਵਾਨ ਹੈ, ਸਭ ਕੁਲ ਕਾ ਕਰਹਿ ਉਧਾਰ। ਸਭ ਨਦਰੀ ਕਰਮ ਕਮਾਵਦੇ, ਨਦਰੀ ਬਾਹਰ ਨਾ ਕੋਇ। ਜੈਸੀ ਨਦਰ ਕਰ ਦੇਖੈ ਸੱਚਾ, ਤੈਸਾ ਹੀ ਕੋ ਹੋਏ। ਨਾਨਕ ਨਾਮ ਵਡਾਈਆ, ਕਰਮ ਪ੍ਰਾਪਤ ਹੋਏ।